ਸਾਥੀਓ, ਇਸ ਸਮੇਂ ਅਸੀਂ ਇੱਕ ਵਾਰ ਫਿਰ ਤੋਂ Nawanshahr ਦੇ ਕਲਰਾ ਮਹੱਲੇ ਵਿਖੇ ਮੌਜੂਦ ਹਾਂ। ਗੜ੍ਹਸ਼ੰਕਰ ਰੋਡ ਤੇ ਇਹ ਕਲਰਾ ਮਹੱਲਾ ਪੈਂਦਾ ਹੈ ਔਰ ਇੱਥੇ ਅੱਜ ਇੱਕ ਵਾਰ ਫਿਰ ਤੋਂ ਕੈਸ ਆਪਰੇਸ਼ਨ ਚੱਲ ਰਿਹਾ, ਸਰਚ ਅਭਿਆਨ ਚੱਲ ਰਿਹਾ। ਤੁਸੀਂ ਦੇਖੋ ਕਿ ਉਹੀ ਜਗ੍ਹਾ ਹੈ ਜਿੱਥੇ ਜਿਹੜੀ ਇਨਕਰੋਚਮੈਂਟ ਹੋਈ ਸੀਗੀ ਔਰ ਨਸ਼ੇ ਦੇ ਤਸਕਰਾਂ ਦੇ, ਸੌਦਾਗਰਾਂ ਦੇ ਘਰ ਦੱਸੇ ਜਾ ਰਹੇ ਸਨ। ਆ ਤੁਸੀਂ ਦੇਖੋ, ਪੁਲਿਸ ਵੱਲੋਂ ਇੱਥੇ ਪੀਲਾ ਪੰਜਾ ਚਲਾਇਆ ਗਿਆ ਸੀ, ਪ੍ਰਸ਼ਾਸਨ ਵੱਲੋਂ ਪੀਲਾ ਪੰਜਾ ਚਲਾਇਆ ਗਿਆ ਸੀ, ਸਰਕਾਰ ਵੱਲੋਂ ਪੀਲਾ ਪੰਜਾ ਚਲਾਇਆ ਗਿਆ ਸੀਗਾ। ਔਰ ਫਿਰ ਇੱਕ ਤੋਂ ਬਾਅਦ, ਕਿਉਂਕਿ ਲੋਕਾਂ ਦੇ ਮਨ 'ਚ ਸਵਾਲ ਇਹ ਉੱਠਦੇ ਸੀਗੇ ਕਿ ਇੱਕ ਵਾਰ ਤਾਂ ਭੰਨ ਤੋੜ ਹੋ ਗਈ ਹੈ, ਕਿ ਕੀ ਪੁਲਿਸ ਨੇ ਹੁਣ ਹੱਥ ਚੱਕ ਲਏ ਨੇ, ਕੀ ਪੁਲਿਸ ਨੇ ਹੁਣ ਜਿਹੜੀ ਸਖਤੀ ਆ ਉਹ ਘਟਾ ਦਿੱਤੀ ਆ? ਤਾਂ ਇੱਕ ਵਾਰ ਫਿਰ ਤੋਂ ਦੱਸ ਦਈਏ, ਕਲਰਾ ਮਹੱਲੇ ਵਿਖੇ ਕੈਸ ਆਪਰੇਸ਼ਨ ਸਰਚ ਅਭਿਆਨ ਚਲਾਇਆ ਗਿਆ। ਜੇ ਲੰਬੇ ਸਮੇਂ ਤੁਸੀਂ ਦੇਖ ਪਾ ਰਹੇ ਆ ਕਿ ਕਲਰਾ ਮਹੱਲੇ ਵੀ ਤੁਸੀਂ ਆਉਂਦੇ ਹੋ, ਪੁਲਿਸ ਪ੍ਰਸ਼ਾਸਨ ਪਹੁੰਚਦਾ ਹੈ, ਪੁਲਿਸ ਦੇ ਐਫਰਟਸ ਹਮੇਸ਼ਾ ਰਹਿੰਦੇ ਆ, ਪਰ ਕੁਝ ਜਿਹੜੇ ਨਸ਼ੇ ਦੇ ਸੌਦਾਗਰ, ਇਹਨਾਂ ਦੀ ਤਬੀਅਤ ਨਹੀਂ ਬਦਲਦੀ ਪਈ। ਉਹਦੇ ਲਈ ਕੋਈ ਕਾਉਂਸਲਿੰਗ ਵੀ ਕੀਤੀ ਜਾਵੇਗੀ?
ਦੇਖੋ, ਜੋ ਸਰਕਾਰ ਦਾ ਇਸ ਟਾਈਮ ਸਾਡਾ ਪੂਰਾ ਕਹਿ ਲਓ ਵੀ ਸਿਵਲ ਪ੍ਰਸ਼ਾਸਨ, ਡੀਸੀ ਸਾਹਿਬ ਵੱਲੋਂ ਵੀ, ਸਾਡੇ ਵੱਲੋਂ ਵੀ ਅਵੇਅਰਨੈਸ ਕੈਂਪ ਲਾਏ ਜਾਂਦੇ ਆ ਔਰ ਸਾਡੀ ਤੁਹਾਡੇ ਥਰੂ ਵੀ ਇਹੀ ਬੇਨਤੀ ਹੈਗੀ ਆ ਵੀ ਜਿਹੜੇ ਇਹ ਬੰਦੇ ਨਸ਼ੇ ਦਾ ਹੈਗਾ ਵੀ ਜੋ ਹੋ ਗਿਆ ਹੋ ਗਿਆ ਆ, ਹੁਣ ਉਹਨਾਂ ਨੂੰ ਸਖਤ ਹਦਾਇਤ ਹੈਗੀ ਆ ਵੀ ਇਹ ਕੰਮ ਛੱਡ ਦਿਓ ਔਰ ਮੇਨ ਆਪਣੇ ਮਿਹਨਤ ਵਾਲੇ ਪਾਸੇ ਆ ਜਾਓ। ਇਹ ਕਿਸੇ ਵੀ ਹਾਲਤ ਵਿੱਚ ਇਹ ਨਹੀਂ ਹੈਗਾ ਵੀ ਮਹੀਨਾ ਹੋ ਗਿਆ ਵੀ ਹੁਣ ਹਟ ਜਾਣਾ, ਇਹ ਕੰਟੀਨਿਊਸ ਚੱਲੂਗਾ ਔਰ ਜਿੰਨਾ ਚਿਰ ਉਹ ਤੌਬਾ ਨਹੀਂ ਕਰਦੇ, ਅਸੀਂ ਨਹੀਂ ਹਟਾਂਗੇ।